ਯੂਥ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਜਿੱਥੇ ਸੂਬਾ ਸਰਕਾਰ ਅਨੇਕਾਂ ਯਤਨ ਕਰ ਰਹੀ ਹੈ, ਤਾਂ ਉੱਥੇ ਹੀ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਤਹਿਤ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਮੁਹਿੰਮ ਦੇ ਚੱਲਦਿਆਂ ਟੂਰਨਾਮੈਂਟ ਪੁਲਿਸ ਲਾਈਨ ਹੁਸ਼ਿਆਰਪੁਰ 'ਚ ਕਰਵਾਇਆ ਗਿਆ। ਇੱਥੇ ਵੀ ਦੱਸ ਦਈਏ ਕਿ ਜਿੱਥੇ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜੋੜਨ ਦੇ ਵੀ ਸਰਕਾਰ ਯਤਨ ਕਰ ਰਹੀ ਹੈ, ਤਾਂ ਉੱਥੇ ਹੀ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਕਿਹਾ ਕਿ ਵਿਸ਼ੇਸ਼ ਤੌਰ ਤੇ ਉਹਨਾਂ ਸ਼ਮੂਲੀਅਤ ਕੀਤੀ ਹੈ ਅਤੇ ਉਹਨਾਂ ਵੱਲੋਂ ਇਸ ਮੌਕੇ ਜਿੱਥੇ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਵੀ ਮੌਜੂਦ ਰਹੀ, ਤਾਂ ਉੱਥੇ ਹੀ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਇਹ ਥਾਣਾ ਸਤਰ ਤੇ, ਸਬ ਡਿਵੀਜ਼ਨਾਂ ਅਤੇ ਜ਼ਿਲ੍ਹਾ ਸਤਰ ਤੇ ਟੂਰਨਾਮੈਂਟ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ 100 ਦੇ ਕਰੀਬ ਟੀਮਾਂ ਨੇ ਹਿੱਸਾ ਲਿਆ। ਉਹਨਾਂ ਕਿਹਾ ਕਿ ਅੱਜ 24 ਦੇ ਕਰੀਬ ਟੀਮਾਂ ਖੇਲਣਗੀਆਂ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਬਹੁਤ ਮੇਰੇ ਲਈ ਵੀ ਬੜਾ ਖੁਸ਼ੀ ਦਾ ਦਿਨ ਹੈ ਕਿ ਮਾਨਯੋਗ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਸਾਰਾ ਫੋਕਸ ਜਦੋਂ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ ਮੈਂ ਆਪਣੇ ਬੱਚਿਆਂ ਤੇ ਨੌਜਵਾਨਾਂ ਦੀ ਸਪੋਰਟਸ ਦੇ ਉੱਤੇ ਕਰਾਂਗਾ। ਔਰ ਇਸ ਸੰਬੰਧ ਦੇ ਵਿੱਚ ਤੁਸੀਂ ਦੇਖਿਆ ਖੇਡਾਂ ਵਤਨ ਪੰਜਾਬ ਦੀਆਂ 2022, ਜਿਹਦੇ 'ਚ 3 ਲੱਖ ਤੋਂ ਜ਼ਿਆਦਾ ਲੋਕਾਂ ਨੇ ਭਾਗ ਲਿਆ, ਤਿੰਨ ਪੀੜ੍ਹੀਆਂ ਨੇ, ਚਾਰ ਪੀੜ੍ਹੀਆਂ ਨੇ ਭਾਗ ਲਿਆ, ਮਤਲਬ ਪੋਤੇ ਨੇ ਵੀ ਲਿਆ ਤੇ ਪੜਦਾਦੇ ਤੱਕ ਨੇ ਵੀ ਲਿਆ। ਔਰ 2023 ਦੇ ਵਿੱਚ ਵੀ ਇਹ ਵੱਡੇ ਸਪੋਰਟਸ ਸੀਗੀਆਂ, ਇਵੈਂਟ ਸੀਗੀਆਂ ਪੰਜਾਬ ਦੇ ਲਈ। ਪੰਜਾਬ ਦੁਆਰਾ ਗੇਮਾਂ ਲਈ ਮੈਂ ਕਹਿ ਸਕਦਾ ਅੰਦੋਲਿਤ ਹੋਇਆ ਲੱਗਾ, ਬੱਚੇ ਆ ਕੇ ਬਾਹਰ ਨਿਕਲੇ ਆ ਤਾਂ ਕਿ ਬੱਚੇ ਨਸ਼ਿਆਂ ਤੋਂ ਬਚ ਸਕਣ, ਆਪਣੀ ਸਿਹਤ ਦੀ ਕੇਅਰ ਕਰਨ ਔਰ ਹਰੇਕ ਸਪੋਰਟਸ ਦੇ ਨਾਲ ਜੁੜਨ। ਵੱਡੀ ਗੱਲ ਆ। ਔਰ ਸਭ ਤੋਂ ਵੱਡੀ ਗੱਲ ਸੀ, ਕਿਸੇ ਸਰਕਾਰ ਨੇ ਅੱਜ ਤੱਕ ਇਹ ਨਹੀਂ ਸੀ ਸੋਚਿਆ ਕਿ ਸਪੋਰਟਸਮੈਨ ਨੂੰ ਤਿਆਰੀ ਕਰਨ ਲਈ ਵੀ ਪੈਸੇ ਚਾਹੀਦੇ। ਜਿਹੜਾ ਵੱਡਾ ਸਪੋਰਟਸਮੈਨ ਹੈ, ਉਹਨੂੰ ਆਪਾਂ ਕਿੱਦਾਂ ਹੋਰ ਉਹਨੂੰ ਅਗਰ ਨੈਸ਼ਨਲ ਔਰ ਇੰਟਰਨੈਸ਼ਨਲੀ ਖਿਲਾਣਾ ਤੇ ਉਹਦੀ ਇਕਨੋਮਿਕਲ ਮਦਦ ਕਿੱਦਾਂ ਕਰਨੀ ਆ। ਉਹਦੇ ਸੰਬੰਧ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਨੇ ਤਿਆਰੀ ਲਈ 7 ਤੋਂ 8 ਲੱਖ ਰੁਪਏ ਤੋਂ ਲੈ ਕੇ 15 ਲੱਖ ਰੁਪਈਆ ਔਰ ਤਕਰੀਬਨ 25 ਕਰੋੜ ਰੁਪਏ ਦੇ ਇਨਾਮ ਹੁਣ ਤੱਕ ਸਪੋਰਟਸਮੈਨਾਂ ਨੂੰ ਦਿੱਤੇ ਗਏ ਆ, ਜਿਨ੍ਹਾਂ ਨੇ ਕਾਮਨਵੈਲਥ, ਏਸ਼ੀਅਡ ਜਾਂ ਜੋ ਵੀ ਅੱਛੇ ਲੈਵਲ ਤੇ, ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਖੇਲਿਆ। ਸੋ ਸਰਕਾਰ ਦੀ ਇਹ ਪਾਲਿਸੀ ਸੀਗੀ ਔਰ ਮੈਂ ਧੰਨਵਾਦ ਕਰਦਾ ਜ਼ਿਲ੍ਹਾ ਪੁਲਿਸ ਦੇ ਐਸਐਸਪੀ ਸਾਡੇ ਲਾਂਬਾ ਜੀ ਦਾ ਖਾਸ ਤੌਰ ਤੇ, ਜਿਹੜਾ ਇਹਨਾਂ ਨੇ ਅੱਜ ਸਪੋਰਟਸ ਦਾ ਵਾਤਾਵਰਨ, ਜਿਹੜਾ ਪੰਜਾਬ ਗਵਰਨਮੈਂਟ ਦੀ ਪਾਲਿਸੀ ਹੈ ਸਪੋਰਟਸ ਦੀ, ਸਾਡੇ ਮਿਨਿਸਟਰ ਮੀਤ ਹੇਅਰ ਦੇ ਸਾਹਿਬ ਵੀ ਲੱਗੇ ਰਹਿੰਦੇ ਉਹਦੇ ਲਈ ਔਰ ਬੜੇ ਅੱਛੇ ਇਵੈਂਟ ਕਰਾਏ ਆ ਵੱਡੇ ਲੈਵਲ ਦੇ। ਇਹਨਾਂ ਨੇ ਇਹਨੂੰ ਜ਼ਿਲ੍ਹਾ ਲੈਵਲ ਤੇ ਅੱਜ ਆਪਣੇ ਥਾਣਾ ਲੈਵਲ ਤੇ, ਮੈਨੂੰ ਤਾਂ ਐਂ ਲੱਗਾ ਸੀ, ਮੈਂ ਤਾਂ ਇਸ ਸੰਬੰਧ 'ਚ ਆਇਆ ਵੀ ਸ਼ਾਇਦ ਇਹ ਪੁਲਿਸ ਦਾ ਆਪਣਾ ਸਪੋਰਟਸਮੈਨ ਹੈ, ਲੇਕਿਨ ਇਹਨਾਂ ਨੇ ਜ਼ਿਲ੍ਹਾ ਲੈਵਲ ਤੇ ਜਿਹੜਾ ਬੱਚਿਆਂ ਨੂੰ ਇੱਧਰ ਨੂੰ ਤੋਰਿਆ, ਕਿਉਂਕਿ ਬੜੀਆਂ ਅੱਛੀਆਂ ਸਪੋਰਟਸ ਗਰਾਊਂਡ ਹੈਗੀਆਂ। ਔਰ ਵੱਡੀ ਗੱਲ ਆ, ਬੜੀ ਅੱਛੀ ਇਹ ਬਾਸਕਟਬਾਲ ਦੀ ਗਰਾਊਂਡ ਹੈ ਔਰ ਇਹ ਇੱਥੇ ਬੱਚੇ ਕਹਿੰਦੇ ਸੀ ਇੱਥੇ ਆ ਕੇ ਪ੍ਰੈਕਟਿਸ ਕਰਦੇ ਆ। ਸੋ ਮੈਂ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਜੀ ਨਾਲ ਹੈ ਔਰ ਐਸਐਸਪੀ ਸਾਹਿਬ ਦਾ ਪੰਜਾਬ ਸਰਕਾਰ ਦੇ ਤੌਰ ਦੇ ਉੱਤੇ ਮੈਂ ਇਹ ਕਹਾਂਗਾ ਵੀ ਤੁਸੀਂ ਇੱਕ ਬਹੁਤ ਅੱਛਾ ਉਪਰਾਲਾ ਕੀਤਾ, ਜਿਹਨਾਂ ਮੇਰੀ ਜ਼ਿਲ੍ਹੇ ਦੀ ਸਪੋਰਟਸ ਦੀ ਜਿਹੜੀ ਪਨੀਰੀ ਆ, ਇਹਨੂੰ ਸਵਾਰ ਕੇ ਅੱਗੇ ਲੈ ਕੇ ਆਂਦਾ ਤੁਸੀਂ।
ਬਹੁਤ ਵੱਡੀ ਗੱਲ ਤੁਸੀਂ ਇਹਨਾਂ ਨੇ ਇਨਾਮ ਵੀ ਰੱਖਿਆ। ਇਹਨਾਂ ਦੀ ਤੁਹਾਡੇ ਇੱਕ ਆਉਣ ਦੇ ਨਾਲ ਆਫੀਸਰ ਦੇ ਇਹ ਬੱਚੇ ਜਿਹੜੇ ਆ ਬਹੁਤ ਮੋਟੀਵੇਟ ਹੁੰਦੇ ਆ। ਮੈਂ ਸੋਚਦਾ ਜੋ ਤੁਸੀਂ ਤੁਹਾਡੇ ਲੈਵਲ ਦਾ ਆਫੀਸਰ ਖੁਦ ਅੱਗੇ ਆਉਂਦਾ ਨਾ, ਤੇ ਉਹ ਬੱਚਿਆਂ ਨੂੰ ਇਹ ਹੁੰਦਾ ਇੱਕ ਉਹਨਾਂ ਦੇ ਵਿੱਚ ਵੀ ਜੋਸ਼ ਹੁੰਦਾ ਇਸ ਗੱਲ ਦਾ ਤੇ ਸਾਨੂੰ ਅੱਜ ਐਸਐਸਪੀ ਸਾਹਿਬ ਤੋਂ ਥਾਪੀ ਮਿਲੀ ਹੈ, ਸਾਨੂੰ ਡਿਪਟੀ ਕਮਿਸ਼ਨਰ ਸਾਹਿਬ ਤੋਂ ਥਾਪੀ ਮਿਲੀ ਹੈ, ਸਾਨੂੰ ਹੋਰ ਬਾਕੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਆਫੀਸਰ ਅੱਗੇ ਆਏ ਆ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਦਿੰਦਾ ਇਹਦੇ ਲਈ। ਔਰ ਤੁਹਾਡਾ ਮੈਂ ਵਿਸ਼ੇਸ਼ ਤੌਰ ਤੇ, ਕਿਉਂਕਿ ਹੁਸ਼ਿਆਰਪੁਰ ਵਿਧਾਨ ਸਭਾ 'ਚ ਅੱਜ ਆਪਾਂ ਖੜੇ ਆ ਤੇ ਜ਼ਿਲ੍ਹੇ ਤੋਂ ਵੀ ਸਾਰੀਆਂ ਟੀਮਾਂ ਆਈਆਂ, ਤੇ ਮੈਂ ਤੁਹਾਨੂੰ ਪੂਰੇ ਜ਼ਿਲ੍ਹੇ ਵੱਲੋਂ, ਪੂਰੇ ਪੰਜਾਬ ਵੱਲੋਂ ਔਰ ਹੁਸ਼ਿਆਰਪੁਰ ਵੱਲੋਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦਾ, ਸਰਕਾਰ ਵੱਲੋਂ ਵੀ ਧੰਨਵਾਦ ਕਰਦਾ।
ਸਰ, ਅੱਜ ਪੁਲਿਸ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਤਾਂ ਅੱਜ ਕਿੰਨੀਆਂ ਟੀਮਾਂ ਕੋਲ ਖੇਲਣਗੀਆਂ ਇਹਦੇ ਵਿੱਚ?
ਜੀ, ਅੱਜ ਸਾਡੇ ਕੋਲ ਜਿਹੜਾ ਹੈਗਾ ਅਸੀਂ ਇੱਕ ਤੁਹਾਨੂੰ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਐਂਟੀ ਡਰੱਗ ਕੈਂਪੇਨ ਦੇ ਤਹਿਤ ਜਿਹੜਾ ਹੈਗਾ ਇੱਕ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਨਸ਼ਿਆਂ ਦੇ ਖਿਲਾਫ ਤੇ ਦੂਜੇ ਪਾਸੇ ਯੂਥ ਨੂੰ ਮੁੜ ਖੇਲਾਂ ਵੱਲ ਪ੍ਰੋਤਸਾਹਿਤ ਕਰਨ ਵਾਸਤੇ ਪੁਲਿਸ ਸਟੇਸ਼ਨ ਲੈਵਲ ਤੋਂ ਲੈ ਕੇ ਸਬ ਡਿਵੀਜ਼ਨ ਲੈਵਲ ਤੇ ਤੇ ਫਿਰ ਜ਼ਿਲ੍ਹਾ ਲੈਵਲ ਤੇ ਜਿਹੜੀ ਸਾਡੀ ਸੈਕਿੰਡ ਡਰੱਗਸ ਦੇ ਖਿਲਾਫ ਕੈਂਪੇਨ ਹੈਗਾ, ਉਹਦਾ ਪਾਰਟ ਵਿੱਚ ਅਸੀਂ ਕਰਵਾ ਰਹੇ ਹੈਗੇ, ਖੇਡਾਂ ਕਰਵਾ ਰਹੇ ਹੈਗੇ, ਜਿਹਦੇ ਵਿੱਚ ਫੁੱਟਬਾਲ, ਵਾਲੀਬਾਲ, ਕਬੱਡੀ ਦੀ ਟੀਮਾਂ ਜਿਹੜੀ ਹੈਗੀ ਸਾਡੇ ਕੋਲੇ ਇੱਥੇ ਖੇਲ ਰਹੀ ਹੈਗੀ ਆ। ਇਹਦੇ ਵਿੱਚ ਟੋਟਲ ਪੁਲਿਸ ਸਟੇਸ਼ਨ ਲੈਵਲ ਤੇ ਸਬ ਡਿਵੀਜ਼ਨ ਲੈਵਲ ਤੇ ਲਗਭਗ 100 ਟੀਮਾਂ ਨੇ ਪਾਰਟਿਸਿਪੇਟ ਕੀਤਾ, ਜਿਨ੍ਹਾਂ 100 ਟੀਮਾਂ ਤੋਂ ਅੱਗੇ ਨਿਕਲ ਕੇ ਜਿਹੜਾ ਹੈਗੇ ਜਿਹੜੇ ਅਲੱਗ-ਅਲੱਗ ਖੇਡਾਂ ਦੀ ਟੀਮਾਂ ਹੈਗੀ, ਟੋਟਲ 24 ਟੀਮਾਂ ਜਿਹੜੀ ਅੱਜ ਤੇ ਕੱਲ ਇੱਥੇ ਪਾਰਟਿਸਿਪੇਟ ਕਰਨਗੀਆਂ ਵੱਖ-ਵੱਖ ਗੇਮਸ ਵਾਸਤੇ, ਜਿਹਦੇ ਵਿੱਚ ਕੁਸ਼ਤੀ ਹੈਗਾ, ਫੁੱਟਬਾਲ ਹੈਗਾ, ਵਾਲੀਬਾਲ ਹੈਗਾ ਤੇ ਬਾਸਕਟਬਾਲ ਹੈਗਾ। ਚਾਰ ਗੇਮਸ ਅਸੀਂ ਕਰਵਾ ਰਹੇ ਹਾਂ ਤੇ ਇਹਨਾਂ ਵਿੱਚ 24 ਟੀਮਾਂ ਪਾਰਟਿਸਿਪੇਟ ਕਰਨਗੀਆਂ ਤੇ ਅੱਜ ਤੇ ਕੱਲ ਇਹਦੇ ਵਿੱਚ ਗੇਮਸ ਹੋਣਗੀਆਂ। ਇਸ ਤੋਂ ਬਾਅਦ ਜਿਹੜੇ ਜੇਤੂ ਟੀਮਾਂ ਹੋਣਗੀਆਂ, ਉਹਨਾਂ ਨੂੰ ਅਸੀਂ 21,000, 11,000 ਤੇ 5000 ਰੁਪਏ ਦਾ ਇਨਾਮ ਨਕਦ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਏਗਾ। ਤੇ ਮਾਨਯੋਗ ਸੀਐਮ ਸਾਹਿਬ ਦੀ ਗਾਈਡੈਂਸ ਦੇ ਅਕੋਰਡਿੰਗ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀਪੀ ਐਸਟੀਐਫ ਦੇ ਸਪੋਰਟ ਨਾਲ ਤੇ ਗਾਈਡੈਂਸ ਨਾਲ ਅਸੀਂ ਆ ਸਾਰੀ ਐਂਟੀ ਡਰੱਗ ਕੈਂਪੇਨ ਨੂੰ ਲੀਡ ਕਰ ਰਹੇ ਹਾਂ। ਤੇ ਇਹਦਾ ਮੇਨ ਮਕਸਦ ਸਾਡਾ ਹੈਗਾ ਕਿ ਇੱਕ ਤੋਂ ਨਸ਼ਿਆਂ ਦੇ ਖਿਲਾਫ ਯੁਵਾਵਾਂ ਦੇ ਵਿੱਚ ਜਾਗਰੂਕਤਾ ਫੈਲੇ, ਦੂਜਾ ਜਿਹੜਾ ਡਰੱਗਸ ਦੇ ਖਿਲਾਫ ਸਾਡਾ ਕੈਂਪੇਨ ਹੈਗਾ ਪੁਲਿਸ ਦਾ, ਉਹਦੇ ਨਾਲ ਸਾਡੇ ਨਾਲ ਜੁੜ ਕੇ ਉਸ ਕੈਂਪੇਨ ਨੂੰ ਅੱਗੇ ਵਧਾਉਣ। ਤੇ ਨਾਲ ਜੁੜਨ ਦਾ ਮਤਲਬ ਹੈਗਾ ਕਿ ਦੋ ਤਰੀਕੇ ਨਾਲ ਜਿਹੜਾ ਐਨਫੋਰਸਮੈਂਟ ਹੈਗਾ, ਜਿਹੜੇ ਨਸ਼ਾ ਵੇਚਣ ਵਾਲੇ ਲੋਕ ਹੈਗੇ, ਉਹਨਾਂ ਬਾਰੇ ਸਾਨੂੰ ਗੁਪਤ ਤਰੀਕੇ ਨਾਲ ਸੂਚਨਾਵਾਂ ਸਾਂਝਾ ਕਰਨ ਤੇ ਦੂਸਰੇ ਪਾਸੇ ਜਿਹੜਾ ਹੈਗਾ ਰੀਹੈਬਿਲਿਟੇਸ਼ਨ, ਜਿਹੜਾ ਡਰੱਗ ਦਾ ਵਿਕਟਿਮ ਹੈਗਾ ਉਹਨੂੰ ਫੈਸਿਲਿਟੇਟ ਸਾਡੇ ਨਾਲ ਕਰਕੇ, ਉਹਨੂੰ ਮੋਟੀਵੇਟ ਕਰਕੇ, ਉਹਨੂੰ ਆਪਾਂ ਡੀ ਐਡਿਕਸ਼ਨ ਕਰਾ ਕੇ ਰੀਹੈਬਿਲਿਟੇਟ ਕਰਾਈਏ। ਇਹਦੇ ਵਾਸਤੇ ਜਿਹੜਾ ਹੈਗਾ ਇਸ ਮਕਸਦ ਨਾਲ ਆਪਾਂ ਕੈਂਪੇਨ ਕਰਾ ਰਹੇ ਹਾਂ।
ਸਰ, ਅੱਜ
ਜੀ, ਹਰ ਥਾਣੇ ਵੱਲੋਂ ਇੱਕ ਅਸੀਂ ਮੋਬਾਈਲ ਸਕੁਐਡ ਖਾਸ ਤੌਰ ਤੇ ਚਾਈਨਾ ਡੋਰ ਦੇ ਖਿਲਾਫ ਜਿਹੜਾ ਹੈਗਾ ਇਹਦੇ ਵੇਚਣ ਤੇ ਵਰਤੋਂ ਵਾਸਤੇ ਪਾਬੰਦੀ ਵਾਸਤੇ ਇਹਦੀ ਚੈਕਿੰਗ ਵਾਸਤੇ ਅਸੀਂ ਡਿਪਿਊਟ ਕੀਤਾ ਹੈਗਾ ਤੇ ਟੋਟਲ ਸਾਡੇ 15 ਸਕੁਐਡਸ ਜਿਹੜੇ ਹੈਗੇ, ਉਹ ਪੂਰੇ ਜ਼ਿਲ੍ਹੇ 'ਚ ਕੰਮ ਕਰ ਰਹੇ ਹੈਗੇ ਤੇ ਇੱਕ CIA ਦਾ ਸਕੁਐਡ ਵਿੱਚ ਅਸੀਂ ਅਲੱਗ ਤੋਂ ਡਿਪਿਊਟ ਕੀਤਾ, ਨਾਲ ਸਪੈਸ਼ਲ ਬ੍ਰਾਂਚ ਦੀ ਟੀਮ। ਕੱਲ ਵੀ ਅਸੀਂ ਜਿਹੜੇ ਹੈਗੇ ਇਸ ਸੰਬੰਧ 'ਚ, ਚਾਈਨਾ ਡੋਰ ਦੇ ਸੰਬੰਧ 'ਚ ਦੋ FIR ਕੀਤੇ ਹੈਗੇ ਤੇ ਸਾਡੀ ਬੜੀ ਸਖਤ ਹਦਾਇਤਾਂ ਹੈਗੀ ਕਿ ਕੋਈ ਵੀ ਜਿਹੜਾ ਹੈਗਾ ਇਹਦੀ ਵਰਤੋਂ ਕਰੇਗਾ ਜਾਂ ਇਹਨੂੰ ਵੇਚੇਗਾ ਤੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਡਰੋਨ ਰਾਹੀਂ ਵੀ ਕੀ ਚੈੱਕ ਕਰਵਾਇਆ ਜਾਏਗਾ?
ਡਰੋਨ ਰਾਹੀਂ ਕੁਝ ਏਰੀਆ 'ਚ, ਜਿਹੜਾ ਜਿਹੜਾ ਆਪਣਾ ਸਿਟੀ ਏਰੀਆ ਹੈਗਾ ਜਿੱਥੇ, ਉੱਥੇ ਡਰੋਨ ਰਾਹੀਂ ਅਸੀਂ ਚੈੱਕ ਕਰਾਵਾਂਗੇ। ਅਦਰਵਾਈਜ਼ ਜਿਹੜਾ ਹੈਗਾ ਉਹ ਰੂਰਲ ਏਰੀਆ 'ਚ ਤੇ ਉੱਥੇ ਜਿਹੜਾ ਮੇਨਲੀ ਜਿੱਥੇ ਸ਼ਾਪਸ ਤੇ ਵਿਕਦੀ ਹੈਗੀਆਂ, ਉੱਥੇ ਚੈਕਿੰਗ ਕਰਾਈ ਜਾ ਰਹੀ ਹੈ।
ਸਰ, ਬੀਤੇ ਸਾਲ ਪੁਲਿਸ
ਦੇਖੋ, ਜਿਹੜਾ ਕੋਈ ਵੀ ਚਾਈਨਾ ਡੋਰ ਨੂੰ ਵੇਚਦਾ ਹੈਗਾ, ਉਹਨੂੰ ਖਰੀਦਦਾ ਹੈਗਾ ਜਾਂ ਉਹਦੀ ਵਰਤੋਂ ਕਰਦਾ ਹੈਗਾ, ਉਹਦੇ ਰਾਹੀਂ ਜਿਹੜਾ ਹੈਗਾ ਕਿਸੇ ਦੀ ਜਾਨ ਨੂੰ ਖਤਰਾ ਹੋ ਸਕਦਾ ਹੈਗਾ। ਜਿਵੇਂ ਆਪਾਂ ਦੇਖਦੇ ਹੈਗੇ ਕਿ ਕਾਫੀ ਸਾਰੇ ਐਕਸੀਡੈਂਟਸ ਹੁੰਦੇ ਹੈਗੇ ਤੇ ਮੌਕੇ ਮੁਤਾਬਿਕ ਡੈਫੀਨਿਟਲੀ ਜਿਹੜਾ ਹੈਗਾ ਉਹ 'ਚ ਇਰਾਦਾ ਕਤਲ ਦਾ ਵੀ ਪਰਚਾ ਦਰਜ ਕੀਤਾ ਜਾ ਸਕਦਾ ਹੈਗਾ। ਅਦਰਵਾਈਜ਼ ਜਿਹੜਾ ਹੈਗਾ ਐਨਵਾਇਰਮੈਂਟ ਨੂੰ ਹਾਰਮ ਕਰਨ ਦਾ ਜਿਹੜਾ FIR ਅਸੀਂ ਕਰਦੇ ਹਾਂ, 188 ਦੇ ਤਹਿਤ, IPC ਦੇ ਤਹਿਤ ਅਸੀਂ FIR ਕਰਦੇ ਹਾਂ ਤੇ ਉਹ ਕਾਨੂੰਨ ਦੇ ਤਹਿਤ ਸਖਤ ਕਾਰਵਾਈ ਮੌਕੇ ਮੁਤਾਬਿਕ ਕੀਤੀ ਜਾਏਗੀ। ਜੀ, ਮੈਂ ਤੁਹਾਨੂੰ ਦੱਸਿਆ ਕਿ ਸਾਡੇ ਹਰ ਪੁਲਿਸ ਸਟੇਸ਼ਨ ਦਾ ਇੱਕ ਸਕੁਐਡ ਬਣਿਆ ਹੈਗਾ, ਮੋਬਾਈਲ ਸਕੁਐਡ, ਨਾਲ CIA ਦਾ, ਨਾਲ ਸਪੈਸ਼ਲ ਬ੍ਰਾਂਚ ਦਾ ਸਕੁਐਡ ਹੈਗਾ ਤੇ ਉਹ ਸਾਰੇ ਸਕੁਐਡ ਜਿਹੜੇ ਹੈਗੇ, ਜਿੱਥੇ ਜਿੱਥੇ ਜ਼ਿਆਦਾ ਪਤੰਗਬਾਜ਼ੀਆਂ ਹੋ ਰਹੀਆਂ ਹੋਣਗੀਆਂ, ਉੱਥੇ ਜਾ ਕੇ ਡੈਫੀਨਿਟਲੀ ਛੱਤਾਂ ਤੱਕ ਜਾ ਕੇ ਵੀ ਚੈੱਕ ਕਰਨਗੇ ਕਿ ਕੋਈ ਚਾਈਨਾ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਿਹਾ ਹੈਗਾ। ਇਸ ਕਰਕੇ ਮੇਰੀ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਹੈਗੀ ਕਿ ਇਸ ਤਰੀਕੇ ਦਾ ਕੋਈ ਕੰਮ ਨਾ ਕੀਤਾ ਜਾਵੇ, ਜਿਸ ਤੋਂ ਬਾਅਦ ਚ ਕੰਮ ਕਰਨ ਤੋਂ ਬਾਅਦ ਛੱਤਾਂ ਤੋਂ ਇੱਕ ਦੂਜੇ ਪਾਸੇ ਪੁਲਿਸ ਆ ਗਈ, ਦੂਜੇ ਪਾਸੇ ਭਗਦੜ ਪੈ ਜਾਏ ਤੇ ਕਿਸੇ ਦਾ ਕੋਈ ਨੁਕਸਾਨ ਹੋ ਜਾਏ। ਇਸ ਤਰੀਕੇ ਦਾ ਕੋਈ ਕੰਮ ਨਹੀਂ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਸਿੰਪਲ ਕਾਟਨ ਡੋਰ ਯੂਜ਼ ਕਰੋ, ਸੋ that ਕਿ ਤੁਹਾਡੀ ਸੇਫਟੀ ਵੀ ਰਹੇ, ਲੋਕਾਂ ਦੀ ਵੀ ਸੇਫਟੀ ਰਹੇ ਤੇ ਬਰਡਸ ਦੀ ਜਾਨ ਵੀ ਅਸੀਂ ਬਚਾ ਸਕੀਏ।